ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਕੀ ਵਾਰ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹੱਲਾ ਪੰਜਵਾ। ਜੈਸਾ ਸਤਿਗੁਰ ਸੁਣੀਦਾ।
ਸਾਧ ਸੰਗਤ ਜੀ, ਦੂਜੀ ਵਾਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਰਾਮਕਲੀ ਦੀ ਉਚਾਰਨ ਲੱਗੇ ਹਨ। ਇਸ ਵਿੱਚ ਪੰਜਵੇਂ ਪਾਤਸ਼ਾਹ ਦੀਆਂ ਸਾਰੀਆਂ ਪੌੜੀਆਂ ਆਉਣਗੀਆਂ, ਪੰਜਵੇਂ ਪਾਤਸ਼ਾਹ ਦੇ ਮਹੱਲੇ ਆਉਣਗੇ, ਪੰਜਵੇਂ ਪਾਤਸ਼ਾਹ ਦੇ ਸਾਰੇ ਸ਼ਲੋਕ ਆਉਣਗੇ। ਵਾਰ ਦੋ ਸੂਰਮਿਆਂ ਦਾ ਮੁਕਾਬਲੇ ਦਾ ਨਾਂ ਹੁੰਦਾ ਹੈ। ਇਹਦੇ 'ਚ ਮੋਹ ਦੀ ਹਾਰ ਆਵੇਗੀ, ਵਿਵੇਕ ਦੀ ਜਿੱਤ ਆਵੇਗੀ, ਗੁਰਮੁਖਾਂ ਦੀ ਜਿੱਤ ਆਵੇਗੀ, ਮਨਮੁਖਾਂ ਦੀ ਹਾਰ ਆਵੇਗੀ। ਐਸੀ ਵਾਰ ਮਹਾਰਾਜ ਸਾਹਿਬ ਜੀ ਉਚਾਰਨ ਕਰਦੇ ਰਾਮਕਲੀ ਦੀ। ਪੰਜਵੇਂ ਪਾਤਸ਼ਾਹ ਜੀ ਦੀਆਂ ਮਹੱਲੇ ਤੇ ਪੌੜੀਆਂ ਸਾਰੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹੱਲਾ ਪੰਜਵਾ। ਜੈਸਾ ਸਤਿਗੁਰ ਸੁਣੀਦਾ।
ਇੱਕੋ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਆਦਿ ਵਿੱਚ ਮਹਾਰਾਜ ਸਾਹਿਬ ਮੰਤਰ ਬੀਜ ਮੰਤਰ ਰੂਪ ਉਚਾਰਨ ਕਰਕੇ ਆਰੰਭ ਕਰਦੇ ਨੇ। ਸ਼ਲੋਕ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਉਚਾਰਦੇ ਹਨ।
ਜੈਸਾ ਸਤਿਗੁਰ ਸੁਣੀਦਾ
ਹੇ ਗੁਰਸਿੱਖੋ, ਜਿਹੇ ਜਿਹੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ, ਜਿਸ ਪ੍ਰਕਾਰ ਦੇ ਸਤਿਗੁਰੂ ਅੰਗਦ ਦੇਵ ਮਹਾਰਾਜ ਸਾਹਿਬ, ਜਿਸ ਤਰ੍ਹਾਂ ਦੇ ਸਤਿਗੁਰੂ ਅਮਰਦਾਸ ਸਾਹਿਬ ਜੀ, ਜਿਸ ਪ੍ਰਕਾਰ ਦੇ ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਸੁਣੀਦੇ ਸਨ, ਮੈਂ ਉਹ ਜਿਹਾ ਸਰੂਪ ਸਤਿਗੁਰਾਂ ਦਾ ਸਾਖਿਆਤ ਵੇਖਿਆ ਹੈ।
ਤੈਸੋ ਹੀ ਮੈਂ ਡੀਠ।
ਸਤਿਗੁਰ ਪਾਰਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰਿ ਨਮਸਕਾਰਾ। ਇਹੋ ਜਿਹੇ ਮੈਂ ਗੁਰਦੇਵ ਸਤਿਗੁਰ ਪਾਰਬ੍ਰਹਮ ਪਰਮੇਸ਼ਰ ਰੂਪ ਕਰਕੇ ਅਸੀਂ ਵੇਖਣਾ ਕੀਤੇ ਹੈ। ਜਿਸ ਪ੍ਰਕਾਰ ਦੇ ਸਤਿਗੁਰੂ ਔਗੁਣਾਂ ਵਾਲਿਆਂ ਨੂੰ ਗੁਣ ਦੇ ਕੇ ਬਖਸ਼ਣ ਵਾਲੇ ਤੇ ਪਰਉਪਕਾਰ ਕਰਕੇ ਮੇਲ ਲੈਣ ਵਾਲੇ, ਪਾਪੀਆਂ ਦੇ ਪਾਪ ਮੇਟ ਕਰਕੇ ਪਤਿਤ ਪਾਵਨ ਨਾਮ ਕਹਾਉਣ ਵਾਲੇ ਪਰਉਪਕਾਰੀ ਸਤਿਗੁਰੂ ਸਾਹਿਬ ਜੀ ਸੁਣੀਦੇ ਸੀ। ਸਤਿਗੁਰ ਨਾਨਕ ਦੇਵ ਜੀ ਜਿਨ੍ਹਾਂ ਦੀ ਨਜ਼ਰ ਪੈਣ ਨਾਲ ਪਾਪੀਆਂ ਦੇ ਪਾਪ ਬਖਸ਼ੇ ਗਏ, ਉਹਨਾਂ ਚਿਖਾ ਤੇ ਨਿਗਾਹ ਪੈਣ ਤੋਂ ਉਹ ਵੀ ਬਕੁੰਠ ਵਾਸੀ ਹੋ ਗਏ ਪਾਪੀ। ਇਹੀ ਜੀ ਨਿਗਾਹ ਗੁਰੂ ਮਹਾਰਾਜ ਸਾਹਿਬ ਦੀ। ਜੇ ਜੇ ਸਤਿਗੁਰੂ ਪਰਉਪਕਾਰੀ ਦੀਨ ਦਿਆਲ ਸਤਿਗੁਰੂ ਸਰਬ ਕਲਾ ਸਮਰੱਥ ਸੁਣੀਦੇ ਸਨ, ਅਸੀਂ ਵੈਸਾ ਸਰੂਪ ਸਤਿਗੁਰਾਂ ਦਾ ਪ੍ਰਤੱਖ ਵੇਖ ਲਿਆ ਹੈ।
ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ।
ਫਿਰ ਸਤਿਗੁਰੂ ਸਾਹਿਬ ਜੀ ਕਿਹੋ ਜਿਹੇ ਪਰਉਪਕਾਰੀ ਹਨ, ਜਿਹੜੇ ਚੁਰਾਸੀ ਲੱਖ ਜੂਨ ਦੇ ਵਿਛੜੇ ਹੋਏ ਜੀਵ ਹਨ, ਉਹਨਾਂ ਨੂੰ ਪ੍ਰਭੂ ਅਕਾਲ ਪੁਰਖ ਦੇ ਨਾਲ ਮੇਲ ਦਿੰਦੇ ਹਨ।
ਹਰ ਦਰਗਹਿ ਕਾ ਬਸੀਠ।
ਕਹੇ ਜੇ ਸਤਿਗੁਰੂ ਪਰਉਪਕਾਰੀ ਹਰੀ ਦਰਗਾਹ 'ਚ ਵਸੀਠ ਵਿਚੋਲਗੀ ਕਰਨ ਵਾਲੇ ਆ ਸੱਚੇ ਪਾਤਸ਼ਾਹ।
ਹਰ ਨਾਮੋ ਮੰਤਰ ਦ੍ਰਿੜਾਇ ਦਾ।
ਇਹੋ ਜਿਹੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਹਨ, ਹਰ ਨਾਮੋ ਮੰਤਰ ਦ੍ਰਿੜਾਉਂਦਾ, ਪਰਮੇਸ਼ਰ ਦੇ ਨਾਮ ਰੂਪੀ ਮੰਤਰ ਨੂੰ ਦਿਲ ਸਿੱਖਾਂ ਦੇ ਹਿਰਦੇ 'ਚ ਕਰਾ ਦਿੰਦੇ ਆ। ਗੁਰੂ ਨਾਨਕ ਹਰ ਨਾਮ ਦ੍ਰਿੜਾਇਆ ਭੰਨਣ ਘੜਨ ਸਮਰੱਥ।
ਕੱਟੇ ਹਉਮੈ ਰੋਗ।
ਫੇਰ ਸਤਿਗੁਰੂ ਕੈਸੇ ਉਪਕਾਰੀ ਹੈ, ਜਿਹੜੇ ਹਉਮੈ ਦੇ ਰੋਗ ਹੈ, ਜਿਸ ਕਰਕੇ ਜੀਵ ਸਾਰੀ ਲੱਖਾਂ ਜਨਮਾਂ ਨੂੰ ਧਾਰ ਕੇ ਹਉਮੈ ਨਹੀਂ ਮੇਟ ਸਕਦੇ, ਉਹ ਹਉਮੈ ਦੇ ਰੋਗ ਨੂੰ ਕੱਟਣ ਵਾਲੇ ਹਨ ਸਤਿਗੁਰੂ ਪਰਉਪਕਾਰੀ ਜੀ।
ਨਾਨਕ ਸਤਿਗੁਰ ਤਿਨਾ ਮਿਲਾਇਆ,
ਸ੍ਰੀ ਗੁਰੂ ਨਾਨਕ ਦੇਵ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਉਹਨਾਂ ਪੁਰਖਾਂ ਨੂੰ ਵਾਹਿਗੁਰੂ ਦੇ ਨਾਲ ਮੇਲ ਦਿੱਤਾ ਹੈ
ਜਿਨ੍ਹਾਂ ਧੁਰੇ ਪਿਆ ਸੰਜੋਗ।
ਜਿਨ੍ਹਾਂ ਧੁਰੋਂ ਆਦਿ ਤੋਂ ਨਿਸ਼ਕਾਮ ਕਰਮਾਂ ਦਾ ਸੰਜੋਗ ਪਿਆ ਹੈ। ਨਿਸ਼ਕਾਮ ਕਰਮ ਜਿਨ੍ਹਾਂ ਨੇ ਕੀਤੇ ਹੈ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਨ੍ਹਾਂ ਧੁਰੋਂ ਗੁਰੂ ਸਾਹਿਬ ਦੇ ਨਾਲ ਸੰਜੋਗ ਮਿਲਾਪ ਹੋਇਆ, ਉਹਨਾਂ ਨੂੰ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਮੇਲ ਲਿਆ ਹੈ।
ਮਹੱਲਾ ਪੰਜਵਾ। ਇੱਕ ਸੱਜਣ ਸਭ ਸੱਜਣਾ,
ਸਾਧ ਸੰਗਤ ਜੀ, ਇੱਕ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਪਿਆਰ ਜੇ ਪੈ ਜਾਵੇ, ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਸੱਜਣ ਆਪਣਾ ਪਿਆਰਾ ਬਣਾ ਲਈਏ, ਤਾਂ ਸਾਰਾ ਸੰਸਾਰ ਹੀ ਸੱਜਣਾ ਸੱਜਣ ਬਣ ਜਾਂਦਾ ਹੈ, ਸਭ ਦੁਨੀਆ ਪਿਆਰ ਕਰਨ ਲੱਗ ਜਾਂਦੀ ਹੈ।
ਇੱਕ ਵੈਰੀ ਸਭ ਵਾਦ।
ਤੇ ਜੇ ਇੱਕ ਵਾਹਿਗੁਰੂ ਤੋਂ ਬੇਮੁਖ ਹੋ ਜਾਈਏ, ਇੱਕ ਨਾਲ ਵੈਰ ਕਰੀਏ, ਉਹਦਾ ਭਾਣਾ ਨਾ ਮੰਨੀਏ, ਉਲਟ ਚੱਲੀਏ, ਮਨ ਕਰਕੇ ਬੇਮੁਖ ਰਹੀਏ, ਤਾਂ ਸਾਰੀ ਦੁਨੀਆ ਬਾਤ ਝਗੜਾ ਕਰਨ ਲੱਗ ਜਾਂਦੀ ਹੈ। ਸਾਰੀ ਦੁਨੀਆ ਦੇ ਮਾਮਲੇ ਅਣਹੋਂਦੇ ਝਗੜੇ ਦੇਈ ਉਸ ਦੇ ਗਲ ਪਾਇਆ, ਇਉਂ ਸਾਰੀ ਦੁਨੀਆ 'ਚ ਵਿਅਰਥ ਝਗੜਿਆਂ 'ਚ ਹੀ ਪਿਆ ਰਹਿੰਦਾ ਹੈ। ਸਾਰੀ ਜ਼ਿੰਦਗੀ ਉਸ ਪੁਰਖ ਦੀ ਐਵੇਂ ਗੁਜ਼ਰ ਜਾਂਦੀ ਹੈ।
ਗੁਰ ਪੂਰੈ ਵੇਖਾਲਿਆ,
ਇਹ ਸਤਿਗੁਰੂ ਪੂਰਿਆਂ ਨੇ ਕਿਰਪਾ ਕਰਕੇ ਪ੍ਰਤੱਖ ਕਰਕੇ ਵਿਖਾਲ ਦਿੱਤਾ ਹੈ ਗੁਰੂ ਨਾਨਕ ਦੇਵ ਗੁਰੂ ਰਾਮਦਾਸ ਜੀ ਨੇ।
ਬਿਨ ਨਾਵੈ ਸਭ ਬਾਦ।
ਬਿਨਾਂ ਨਾਮ ਤੋਂ ਸਭ ਭਾਈ ਝਗੜਿਆਂ 'ਚ ਹੀ ਪਏ ਹੈ, ਬਾਤ ਵਿਅਰਥ ਹੀ ਹੈ ਸਭ ਕੁਝ ਜੋ ਕੁਝ ਕਰ ਰਹੇ ਹਨ।
ਸਾਕਤ ਦੁਰਜਨ ਭਰਮਿਆ,
ਬਿਨ ਨਾਵੈ ਸਭ ਬਾਦ ਬਾਦ ਵਿਅਰਥ ਹਨਗੇ। ਵਾਦ ਵਾਵੇ ਨਾਲ ਝਗੜਾ ਸਮਝਣਾ ਤੇ ਬੱਬੇ ਨਾਲ ਵਿਅਰਥ ਸਮਝਣੇ।
ਸਾਕਤ ਦੁਰਜਨ ਭਰਮਿਆ,
ਇਹ ਸਾਗਤ ਪੁਰਖ ਜਿਹੜੇ ਹੈ ਦੁਰਜਨ, ਖੋਟਿਆਂ ਪੁਰਖਾਂ ਦੀ ਸੰਗਤ ਕਰਕੇ, ਦੁਰਜਨਾਂ ਦੀ ਸੰਗਤ ਕਰਕੇ ਸ਼ਕਤੀ ਦੇ ਉਪਾਸ਼ਕ ਜਿਹੜੇ ਇਹਨਾਂ ਚਿੱਤ ਭਰਮਦਾ ਹੈ।
ਜੋ ਲੱਗੇ ਦੂਜੈ ਸਾਦ।
ਮਹਾਰਾਜ ਸਾਗਤ ਪੁਰਖ ਕੌਣ ਜਿਹੜੇ ਭਾਈ ਦੁਆਇਤ ਦੇ ਸਵਾਦ 'ਚ ਲੱਗੇ ਹੋਏ ਹੈ, ਦੁਆਇਤ ਦੇ ਦੂਜਿਆਂ ਜੁਦਾਈਗੀ ਪਾਉਣ ਦੇ ਰਸ 'ਚ ਲੱਗੇ ਹੋਏ ਹਨ, ਜਿਹੜੇ ਦੂਜੇ ਵਿਸ਼ਿਆਂ ਦੇ ਸਵਾਦਾਂ 'ਚ ਲੱਗੇ ਹਨ ਆਤਮ ਆਨੰਦ ਨੂੰ ਛੱਡ ਕੇ।
ਜਨ ਨਾਨਕ ਜਨ ਨਾਨਕ ਹਰ ਪ੍ਰਭ ਬੁਝਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਅਸੀਂ ਜਨਾਂ ਨੂੰ ਤਾਂ ਹਰੀ ਅਕਾਲ ਪੁਰਖ ਵਾਹਿਗੁਰੂ ਨੂੰ ਬੁੱਝ ਲਿਆ ਹੈ, ਸਮਝ ਲਿਆ ਹੈ। ਕਿਵੇਂ ਸਮਝਿਆ ਹੈ?
ਗੁਰ ਸਤਿਗੁਰ ਕੈ ਪ੍ਰਸਾਦ।
ਗੁਰੂ ਜੋ ਚੇਤਨ ਸਰੂਪ ਸਤਿਗੁਰੂ ਨਾਨਕ ਦੇਵ ਜੀ ਗੁਰੂਆਂ ਦੇ ਗੁਰੂ, ਉਹਨਾਂ ਦੀ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਕੇ
ਪੌੜੀ ਥੱਟਣ ਹਾਰੇ ਥਾਟ,
ਇਹ ਸ੍ਰਿਸ਼ਟੀ ਦੀ ਉਤਪਤੀ ਵਾਦ ਦਿਖਾਉਂਦੇ ਹੋਏ ਪੌੜੀ 'ਚ ਕਹਿੰਦੇ ਹਨ,
ਥੱਟਣ ਹਾਰੇ ਥਾਟ,
ਸੱਟਣਹਾਰੇ ਬਣਾਉਣ ਵਾਲੇ ਨੇ ਠਾਠ ਬਣਾਵਟ ਦੇ ਤਾਈਂ, ਇਹ ਸੰਸਾਰ ਦੀ ਬਣਾਵਟ ਨੂੰ ਬਣਾਉਣ ਵਾਲੇ ਪਰਮੇਸ਼ਰ ਨੇ।
ਆਪੇ ਹੀ ਥੱਟਿਆ।
ਆਪ ਹੀ ਸੰਸਾਰ ਦੀ ਬਣਾਵਟ ਨੂੰ ਠੱਟਿਆ ਬਣਾਇਆ ਹੈ। ਸੂਖਮ ਤੱਤਾਂ ਕਰਕੇ ਸੂਖਮ ਸ੍ਰਿਸ਼ਟੀ ਠਾਠ ਨੂੰ ਬਣਾਇਆ ਹੈ, ਸਥੂਲ ਤੱਤਾਂ ਕਰਕੇ ਸਥੂਲ ਸ੍ਰਿਸ਼ਟੀ ਠਾਠ ਨੂੰ ਬਣਾਇਆ ਹੈ।
ਆਪੇ ਪੂਰਾ ਸਾਹੁ,
ਆਪ ਹੀ ਸਤਿਗੁਰੂ ਪੂਰਾ ਸ਼ਾਹੂਕਾਰ ਹੈ ਤੇ ਆਪ ਹੀ ਖੱਟਣ ਵਾਲਾ ਜਗਿਆਸੂ ਹੈ।
ਆਪੇ ਹੀ ਖੱਟਿਆ।
ਸਤਿਗੁਰਾਂ ਦੇ ਪਾਸੋਂ ਅੰਮ੍ਰਿਤ ਨਾਮ ਦੀ ਦਾਤ ਨੂੰ, ਬ੍ਰਹਮ ਗਿਆਨ ਦੀ ਦਾਤ ਨੂੰ ਆਪੇ ਹੀ ਆਪੇ
ਆਪੇ ਪੂਰਾ ਸਾਹੁ,
ਆਪ ਹੀ ਪੂਰਾ ਸ਼ਾਹੂਕਾਰ ਅਕਾਲ ਪੁਰਖ ਆਪ ਹੈ ਤੇ ਆਪਣੇ ਆਪ ਦੇ ਵਿੱਚ ਆਪ ਹੀ ਤਤਵੇਤਾ ਹੋ ਕੇ ਖੱਟਿਆ ਮਿਲਿਆ ਹੋਇਆ ਹੈ।
ਆਪੇ ਹੀ ਖੱਟਿਆ। ਆਪੇ ਕਰ ਪਾਸਾਰ,
ਆਪ ਹੀ ਸਾਰੇ ਪਸਾਰੇ ਨੂੰ ਸਰਗੁਣ ਸਰੂਪ ਧਾਰ ਕੇ ਕੀਤਾ ਹੈ।
ਆਪੇ ਰੰਗ ਰਟਿਆ।
ਆਪ ਹੀ ਸਾਰਿਆਂ ਦੇ ਜਿੰਨੀਆਂ ਖਾਣੀਆਂ ਸਾਰਿਆਂ ਦੇ ਅਤੇ ਉੱਤਮ ਮੱਧਮ ਕਨਿਸ਼ਟ ਆਦਿਕ ਅਧਮ ਆਦਿਕ ਜਿੰਨੇ ਜੀ ਜੰਤ ਹਨ ਸਾਰੇ ਰੰਗਾਂ ਨੂੰ ਰਟਿਆ ਰੰਗਣਾ ਕੀਤਾ ਹੈ। ਸਾਰਿਆਂ ਰੰਗਾਂ 'ਚ ਆਪ ਵੀ ਰੰਗਿਆ ਹੋਇਆ, ਰਟਿਆ ਹੋਇਆ, ਮਿਲਿਆ ਹੋਇਆ ਹੈ।
ਕੁਦਰਤ ਕੀਮ ਨਾ ਪਾਏ,
ਉਸ ਪਰਮੇਸ਼ਰ ਦੀ ਕੁਦਰਤ ਸ਼ਕਤੀ ਇਹੀ ਜੀ ਹੈ, ਉਹਦੀ ਕੀਮਤ ਨਹੀਂ ਕਿਸੇ ਪਾਸੋਂ ਪਾਈ ਜਾਂਦੀ।
ਅਲਖ ਬ੍ਰਹਮਟਿਆ।
ਅਤੇ ਬ੍ਰਹਮ ਅਟਿਆ, ਬ੍ਰਹਮ ਜਿਹੜਾ ਹੈ ਅਟਿਆ ਪੂਰਿਆ ਹੋਇਆ, ਸਾਰਿਆਂ 'ਚ ਮਿਲਿਆ ਹੋਇਆ, ਉਸ ਦੇ ਉਸ ਰੂਪ ਨੂੰ ਕੌਣ ਲਖ ਲਵੇ? ਜਦੋਂ ਉਹਦੀ ਮਾਇਆ ਦੀ ਕੁਦਰਤ ਦਾ ਅੰਤ ਹੀ ਨਹੀਂ ਕਿਸੇ ਦੇ ਪਾਸੋਂ ਪਾਇਆ ਜਾਂਦਾ।
ਅਗਮ ਅਥਾਹ ਬੇਅੰਤ,
ਅਗਮ ਹੈ ਮਨ ਦੇ ਸੰਕਲਪਾਂ ਵਿਕਲਪਾਂ ਕਰਕੇ, ਅਗਮ ਸ਼ਾਸਤਰਾਂ ਕਰਕੇ ਵੀ ਅਗਮ ਹੈ। ਅਗਮ ਅਥਾਹ ਹਾਥ ਨਹੀਂ ਪਾਇਆ ਜਾਂਦਾ ਸ਼ਕਤੀ ਬਿਰਤੀ ਕਰਕੇ।
ਅਥਾਹ ਬੇਅੰਤ,
ਬੇਅੰਤ ਅੰਤ ਤੋਂ ਰਹਿਤ ਹੈ, ਦੁਨੀਆ ਦੇ ਅੰਦਾਜ਼ੇ ਗਿਣਤੀ ਨਹੀਂ ਆਉਂਦੀ।
ਪਰੈ ਪਰਟਿਆ।
ਪਰੇ ਤੋਂ ਪਰੇ ਹੈ, ਪਰੇ ਪ੍ਰਕਿਰਤੀ ਜਿਹੜੀ ਹੈ ਉਹ ਤੋਂ ਵੀ ਪਰੇ ਤੋਂ ਪਰੇ ਹੈ ਅਤੇ ਅਟਿਆ ਪੂਰਿਆ ਹੋਇਆ ਸਾਰਿਆਂ 'ਚ ਪਰੇ ਤੋਂ ਪਰਾ ਰੂਪ ਹੈ।
ਆਪੇ ਵੱਡ ਪਾਤਸ਼ਾਹ,
ਆਪ ਹੀ ਵੱਡਾ ਪਾਤਸ਼ਾਹ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿ ਜਿਸ ਦੇ ਨੌਕਰ ਰੱਖੇ ਹੋਏ ਹਨ
ਆਪ ਵਜ਼ੀਰਟਿਆ।
ਤੇ ਆਪ ਹੀ ਸੰਤ ਰੂਪ ਹੀ ਵਜ਼ੀਰ ਅਟਿਆ, ਵਜ਼ੀਰ ਰੂਪ ਅਟਿਆ ਪੂਰਿਆ ਹੋਇਆ ਭਰਿਆ ਹੋਇਆ ਹੈ। ਆਪੇ
ਆਪੇ ਵੱਡ ਪਾਤਸ਼ਾਹ,
ਆਪ ਹੀ ਬ੍ਰਹਮ ਵੱਡਾ ਪਾਤਸ਼ਾਹ ਹੈ।
ਆਪ ਵਜ਼ੀਰਟਿਆ।
ਆਪ ਹੀ ਸਤਿਗੁਰੂ ਰੂਪ ਵਜ਼ੀਰ ਅਟਿਆ, ਵਜ਼ੀਰ ਸਰੂਪ ਅਟਿਆ ਪੂਰਿਆ ਹੋਇਆ ਭਰਿਆ ਹੋਇਆ ਸਰੂਪ 'ਚ।
ਕੋਈ ਨਾ ਜਾਣੈ ਕੀਮ,
ਉਸ ਸਰੂਪ ਦੀ ਕੀਮਤ ਨੂੰ ਕੋਈ ਨਹੀਂ ਜਾਣ ਸਕਦਾ।
ਕੇਵਡ ਮਟਿਆ।
ਕਿੱਡਾ ਕੁ ਵੱਡਾ ਬ੍ਰਹਿਮੰਡ ਰੂਪੀ ਮੱਟ ਬਣਾਇਆ ਹੈ ਪਰਮੇਸ਼ਰ ਨੇ, ਇਸ ਦੀ ਕੀਮਤ ਨਹੀਂ ਕੋਈ ਜਾਣ ਸਕਦਾ।
ਸੱਚਾ ਸਾਹਿਬ ਆਪ,
ਸੱਚਾ ਉਹ ਸਾਹਿਬ ਮਾਲਕ ਹੈ, ਮਾਇਆ ਬਿਰਤੀ ਦੁਆਰਾ ਸਾਹਿਬ ਹੈ ਆਪਣਾ ਆਪ ਰੂਪ।
ਗੁਰਮੁਖ ਪ੍ਰਗਟਿਆ।
ਗੁਰਮੁਖਾਂ ਦੇ ਹਿਰਦੇ 'ਚ ਗੁਰਾਂ ਦੁਆਰਾ ਪ੍ਰਗਟ ਹੋਇਆ ਉਹ ਸਰੂਪ।
ਸ਼ਲੋਕ ਮਹੱਲਾ ਪੰਜਵਾ। ਸੁਣ ਸੱਜਣ ਪ੍ਰੀਤਮ ਮੇਰਿਆ।
ਇਸ ਪਦ ਦੇ ਵਿੱਚ ਗੁਰਸਿੱਖ ਨੇ ਸਤਿਗੁਰਾਂ ਦੇ ਅੱਗੇ, ਗੁਰਸਿੱਖ ਨੇ ਗੁਰਸਿੱਖਾਂ ਦੇ ਅੱਗੇ ਬੇਨਤੀ ਕਰਨੀ ਹੈ। ਅਕਾਲ ਪੁਰਖ ਵੱਲੋਂ ਇਹ ਸਿੱਖਿਆ ਹੈ, ਸਮਝੋ।
ਸੁਣ ਸੱਜਣ ਪ੍ਰੀਤਮ ਮੇਰਿਆ,
ਹੇ ਮੇਰੇ ਪ੍ਰੀਤਮ ਗੁਰਸਿੱਖ, ਮੇਰੇ ਮਨ ਬਾਣੀ ਦੇ ਸੱਜਣ ਪਿਆਰੇ, ਸੱਜਣ ਸਰਵਣ ਕਰਨ ਵਾਲੇ ਪਰਮੇਸ਼ਰ ਨੂੰ, ਪ੍ਰੀਤਮ ਮੰਨਣ ਕਰਨ ਵਾਲੇ ਮੇਰੇ ਪਿਆਰਿਆ, ਸਰਵਣ ਮੰਨਣ ਕਰਨ ਵਾਲਿਆ, ਮੇਰੀ ਬੇਨਤੀ ਨੂੰ ਸੁਣੋ।
ਮੈਂ ਸਤਿਗੁਰ ਦੇਹੁ ਦਿਖਾਲ।
ਮੈਨੂੰ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਦਰਸ਼ਨ ਦਿਖਾਲ ਦੇ।
ਹਉ ਤਿਸ ਦੇਵਾ ਮਨ ਆਪਣਾ,
ਜਿਹੜਾ ਸਾਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਾ ਦੇਵੇ, ਉਹਨੂੰ ਆਪਣਾ ਮਨ ਭੇਟਾ ਕਰ ਦਿੰਦੇ ਹਾਂ।
ਨਿਤ ਹਿਰਦੈ ਰਖਾਂ ਸਮਾਲ।
ਨਿਤਾ ਪ੍ਰਤੀ ਹਿਰਦੇ 'ਚ ਸਤਿਗੁਰਾਂ ਨੂੰ ਅਸੀਂ ਚੇਤੇ ਰੱਖਦੇ ਹਾਂ, ਕਦੋਂ ਪ੍ਰਾਪਤ ਹੋਣ, ਉਹਨਾਂ ਦੇ ਗੁਣਾਂ ਨੂੰ ਹਰ ਵਕਤ ਚੇਤੇ ਰੱਖਾਂਗੇ ਦਿਲ 'ਚ।
ਇਕ ਸੋ ਸਤਿਗੁਰ ਬਾਹਰਾ,
ਤੁਸੀਂ ਇੰਨੇ ਕਾਹਲੇ ਕਿਉਂ ਹੋਏ ਹੋ? ਜੇ ਜਗਿਆਸੂ ਨੂੰ ਪੁੱਛਣ ਤੱਤ ਵੇਤੇ ਤਾਂ ਕਹਿੰਦੇ ਜੀ ਇੱਕ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਬਗੈਰ ਪ੍ਰਾਪਤੀ ਤੋਂ ਇਹ ਸੰਸਾਰ ਦੇ ਅੰਦਰ ਜਿਹੜਾ ਜਿਉਣਾ ਧਿਰਕਾਰ ਯੋਗ ਹੈ।
ਧ੍ਰਿਗ ਜੀਵਨ ਸੰਸਾਰ।
ਸੌ ਵਾਰੀ ਫਿੱਟੇ ਮੂੰਹ ਕਹੀਏ ਇੱਕ ਲਾਹਨਤ ਹੁੰਦੀ ਹੈ, ਸੌ ਲਾਹਨਤ ਦਾ ਇੱਕ ਧਿਰਗ ਹੁੰਦਾ ਹੈ।
ਜਨ ਨਾਨਕ ਸਤਿਗੁਰ ਤਿਨਾ ਮਿਲਾਇਓ,
ਸਤਿਗੁਰੂ ਸਾਹਿਬ ਜੀ ਉੱਤਰ ਦਿੰਦੇ, ਭਾਈ ਉਹਨਾਂ ਜਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਸਤਿਗੁਰੂ ਨਾਨਕ ਦੇਵ ਜੀ ਨੇ ਮੇਲਣਾ ਕੀਤਾ ਹੈ,
ਜਿਨ ਸਦ ਹੀ ਵਰਤੈ ਨਾਲ।
ਜਿਨ੍ਹਾਂ ਦਾ ਮਨ ਭਾਈ ਹਰ ਵਕਤ ਨਾਲ ਲੱਗਾ ਰਹਿੰਦਾ, ਵਰਤਦਾ ਰਹਿੰਦਾ, ਉਹਨਾਂ ਨੂੰ ਜਿਹੜੇ ਹਰ ਵਕਤ ਚੇਤੇ ਰੱਖਦੇ ਆ ਮਹਾਰਾਜ ਨੂੰ, ਭਾਵਨਾ ਨਾਲ ਨਾਲ ਵਰਤਦੇ, ਉਹਨਾਂ ਨੂੰ ਗੁਰੂ ਸਾਹਿਬ ਨੇ ਮੇਲ ਲਿਆ ਹੈ, ਆਪਦੇ 'ਚ ਭੇਦ ਕਰ ਲਿਆ ਹੈ। ਇਹ ਸਿੱਖੋ ਜੁਗਤੀ ਹੈ ਸਤਿਗੁਰਾਂ ਦੇ ਨਾਲ ਮਿਲਣ ਦੀ। ਨਾਨਕ ਸਤਿਗੁਰ,
ਜਨ ਨਾਨਕ ਸਤਿਗੁਰ ਤਿਨਾ ਮਿਲਾਇਓ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਨੂੰ ਸਤਿਗੁਰਾਂ ਨੇ ਮੇਲ ਲਿਆ ਹੈ।
ਜਿਨ ਸਦ ਹੀ ਵਰਤੈ ਨਾਲ।
ਜਿਨ੍ਹਾਂ ਨੂੰ ਮੇਲ ਲਿਆ ਉਹਨਾਂ ਦੇ ਸਦਾ ਵਾਹਿਗੁਰੂ ਅੰਗ ਸੰਗ ਹੋ ਕੇ ਵਰਤ ਰਿਹਾ ਹੈ ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ।
ਮਹੱਲਾ ਪੰਜਵਾ। ਮੇਰਾ ਅੰਤਰ ਲੋਚਾ ਮਿਲਣ ਕੀ,
ਹੇ ਮਹਾਰਾਜ, ਮੇਰੇ ਅੰਦਰ ਲੋਚਾ ਇੱਛਾ ਲੱਗੀ ਹੋਈ ਹੈ ਵਾਹਿਗੁਰੂ ਸਰੂਪ ਦੇ ਮਿਲਣ ਦੀ।
ਕਿਉ ਪਾਵਾਂ ਪ੍ਰਭ ਤੋਹਿ।
ਹੇ ਸਮਰੱਥ ਵਾਹਿਗੁਰੂ, ਕਿਸ ਪ੍ਰਕਾਰ ਆਪਦੀ ਪ੍ਰਾਪਤੀ ਕਰਾਂ ਮੈਂ?
ਕੋਈ ਐਸਾ ਸੱਜਣ ਲੋੜ ਲਹੋ,
ਕੋਈ ਇਹੋ ਜਿਹਾ ਸੱਜਣ ਸਰਵਣ ਮੰਨਣ ਕਰਨ ਵਾਲਾ ਪ੍ਰੇਮੀ, ਮਨ ਬਾਣੀ ਦਾ ਮਲਾਪੀ, ਇਹੋ ਜਿਹਾ ਲੋੜ ਲਓ, ਚਾਹ ਲਓ, ਲੋੜ ਲਓ, ਦੇਖ ਲਓ, ਲੱਭ ਲਓ,
ਜੋ ਮੇਲੇ ਪ੍ਰੀਤਮ ਮੋਹਿ।
ਜਿਹੜਾ ਮੇਰੇ ਪ੍ਰੀਤਮ ਅਕਾਲ ਪੁਰਖ ਦੇ ਤਾਈਂ ਮਿਲਾ ਦੇਵੇ।
ਗੁਰ ਪੂਰੈ ਮੇਲਾਇਆ,
ਤਾਂ ਅੱਗੋਂ ਦੱਸਿਆ ਪੂਰਿਆਂ ਗੁਰਾਂ ਨੂੰ ਭਾਈ ਗੁਰੂ ਰਾਮਦਾਸ ਸਾਹਿਬ ਜੀ ਨੂੰ, ਗੁਰੂ ਨਾਨਕ ਸਾਹਿਬ ਨੂੰ ਜਿਨ੍ਹਾਂ ਨੂੰ ਮਿਲਾਇਆ ਹੈ।
ਜਤ ਦੇਖਾਂ ਤਤ ਸੋਏ।
ਫੇਰ ਹੁਣ ਜਦੋਂ ਦੇ ਮਿਲਾਇਆ ਸਾਨੂੰ ਪੂਰਿਆਂ ਗੁਰਾਂ ਨੂੰ, ਜਿੱਥੇ ਵੀ ਵੇਖਦੇ ਹਾਂ ਤਿਸ ਸਥਾਨ ਵਿੱਚ ਸੋ ਪਰਮੇਸ਼ਰ ਆਪ ਹੀ ਹੈ।
ਜਨ ਨਾਨਕ ਸੋ ਪ੍ਰਭ ਸੇਵਿਆ,
ਸਤਿਗੁਰੂ ਜੀ ਕਹਿੰਦੇ ਨੇ ਉਹ ਹੈ, ਉਹ ਪ੍ਰਭੂ ਹੈ, ਸਮਰੱਥ ਹੈ, ਰੱਖਿਆ ਕਰਨ ਵਾਲਾ, ਉਹਦਾ ਸੇਵਨ ਕੀਤਾ ਹੈ।
ਤਿਸ ਜੇਵਡ ਅਵਰ ਨਾ ਕੋਇ।
ਤੇ ਜਿੱਡਾ ਵੱਡਾ ਹੋਰ ਕੋਈ ਨਹੀਂ, ਜਿਨ੍ਹਾਂ ਨੂੰ ਉਸ ਵਾਹਿਗੁਰੂ ਨੂੰ ਸੇਵਿਆ ਉਹਨਾਂ ਜਿੱਡਾ ਵੱਡਾ ਵੀ ਕੋਈ ਨਹੀਂ। ਜੋ ਪ੍ਰਭੂ ਅਸੀਂ ਸੇਵਨ ਕੀਤਾ ਤਿਸ ਜਿੱਡਾ ਵੱਡਾ ਔਰ ਸਥਾਨ 'ਚ ਹੋਰ ਕੋਈ ਨਹੀਂ।
ਪੌੜੀ ਦੇਵਨਹਾਰ ਦਾਤਾਰ,
ਹੇ ਭਾਈ ਦਾਤਾਂ ਦੇ ਦੇਣ ਵਾਲਾ ਦਾਤਾਰ ਜੋ ਪਰਮੇਸ਼ਵਰ ਹੈ, ਨਾਮ ਗਿਆਨ ਰੋਜੀ ਆਦਿਕ ਦੇਣ ਵਾਲਾ,
ਕਿਤ ਮੁਖ ਸਾਲਾਹੀਐ,
ਉਹਦੀ ਸਿਫਤ ਬਹੁਤ ਹੈ। ਸਾਡਾ ਮੁੱਖ ਇੱਕ ਹੈ, ਕਿਹੜੇ ਮੂੰਹ ਦੇ ਨਾਲ ਸਿਫਤ ਕਰੀਏ, ਬੇਅੰਤ ਸਿਫਤ ਹੈ ਉਸ ਦੀ।
ਜਿਸ ਰਖੈ ਕਿਰਪਾ ਧਾਰ।
ਜਿਨ੍ਹਾਂ ਦੇ ਤਾਈਂ ਕਿਰਪਾ ਕਰਕੇ ਆਪਦੀ ਸ਼ਰਨ ਵਿੱਚ ਰੱਖ ਲੈਂਦਾ ਮੇਰਾ ਵਾਹਿਗੁਰੂ, ਉਹਨਾਂ ਨੂੰ ਰਿਜ਼ਕ ਮਹਾਰਾਜ ਸਾਹਿਬ ਸਾਰਿਆਂ ਨੂੰ ਸੰਬਾਹੀ ਹੈ, ਉਪੜਾਉਂਦਾ ਹੈ।
ਰਿਜਕ ਸਮਾਹੀਐ,
ਰਿਜ਼ਕ ਸੰਬਾਹੀ ਹੈ, ਸਮਾਹੀ ਹੈ, ਸਮਾਈ ਵੀ ਪੜਾਉਣ ਦਾ ਨਾਮ ਹੈ, ਰਿਜ਼ਕ ਉਪੜਾਉਂਦਾ ਸਾਰਿਆਂ ਥਾਵਾਂ 'ਚ, ਸਮਾਹੀ ਹੈ ਸਾਰਿਆਂ 'ਚ ਸਮਾਇਆ ਹੋਇਆ ਵੀ ਹੈ ਤੇ ਰੋਜੀ ਵੀ ਆਪ ਦਿੰਦਾ ਹੈ। ਜਿਨ੍ਹਾਂ ਨੂੰ ਨਾਮ ਦਾ ਰਿਜ਼ਕ ਦਿੰਦਾ ਹੈ ਉਹ ਸਮਾਹੀ ਹੈ, ਸਮਾ ਜਾਂਦੇ ਵਾਹਿਗੁਰੂ ਦੇ ਸਰੂਪ 'ਚ।
ਕੋਈ ਨਾ ਕਿਸ ਹੀ ਵਸ।
ਕੋਈ ਮਹਾਰਾਜ ਨੇ ਕਿਸੇ ਦੇ ਵੱਸ ਨਹੀਂ ਰੱਖਿਆ ਹੋਇਆ। ਜਨਨ ਪਿਤਾ ਲੋਕ ਸਤਵੰਤ ਹੈ, ਕੋਈ ਨਾ ਕਿਸ ਕੀ ਧਰਿਆ, ਕੋਈ ਕਿਸੇ ਦਾ ਆਸਰਾ ਨਹੀਂ ਬਣਾਇਆ ਹੋਇਆ।
ਸਭਨਾ ਇੱਕ ਧਰ,
ਸਾਰਿਆਂ ਦੀ ਇੱਕ ਧਰ ਟੇਕ ਪਰਮੇਸ਼ਰ ਓਟ ਇੱਕੋ ਹੀ ਹੈ।
ਪਾਲੇ ਬਾਲਕ ਵਾਂਗ।
ਜਿਵੇਂ ਬੱਚਿਆਂ ਨੂੰ ਮਾਂ ਪਿਓ ਪਾਲਦੇ ਹੈ, ਐ ਮਹਾਰਾਜ ਸਾਹਿਬ ਪਾਲਣਾ ਕਰਦਾ ਹੈ ਆਪਦੇ ਪਿਆਰਿਆਂ ਸੰਤਾਂ ਭਗਤਾਂ ਦੀ।
ਦੇ ਕੈ ਆਪ ਕਰ,
ਆਪਦਾ ਕਿਰਪਾ ਦਾ ਹੱਥ ਦੇ ਦੇ ਕਰਕੇ ਪਰਮੇਸ਼ਰ
ਕਰਦਾ ਆਨੰਦ ਬਿਨੋਦ।
ਉਹ ਕਰਦਾ ਆਨੰਦਦਾਇਕ ਵਿਨੋਦ ਕੌਂਤਕਾਂ ਨੂੰ ਮੇਰਾ ਵਾਹਿਗੁਰੂ।
ਕਿਛੂ ਨਾ ਜਾਣੀਐ,
ਉਹਦੇ ਕੌਂਤਕਾਂ ਨੂੰ ਕੋਈ ਥੋੜੇ ਮਾਤਰ ਵੀ ਜਾਣ ਨਹੀਂ ਸਕੀਦਾ, ਬੇਅੰਤ ਉਸਦੇ ਕੌਂਤਕ ਹਨ।
ਸਰਬ ਧਾਰ ਸਮਰੱਥ।
ਸਾਰਿਆਂ ਨੂੰ ਆਪਦੇ ਆਸਰੇ ਧਾਰਨ ਵਾਲਾ ਹੈ ਤੇ ਸਰਬ ਕਲਾ ਸਮਰੱਥ ਹੈ।
ਹਉ ਤਿਸ ਕੁਰਬਾਣੀਐ,
ਅਤੇ ਅਸੀਂ ਉਸ ਵਾਹਿਗੁਰੂ ਤੋਂ ਸਦਾ ਕੁਰਬਾਨ ਬਲਿਹਾਰ ਜਾਂਦੇ, ਆਪਾ ਵਾਰਦੇ ਹਾਂ।
ਗਾਈਐ ਰਾਤ ਦਿਨੰਤ।
ਹੇ ਗੁਰਸਿੱਖੋ, ਰਾਤ ਨੂੰ ਵੀ ਗਾਈਏ ਤੇ ਦਿਨ ਦੇ ਅੰਤ ਵੇਲੇ ਸ਼ਾਮ ਨੂੰ ਵੀ ਗਾਈਏ ਤੇ ਰਾਤ ਦੇ ਅੰਤ ਵੇਲੇ ਸੁਬਾਹ ਨੂੰ ਵੀ ਗਾਈਏ। ਸੁਬਾਹ ਵੀ, ਸ਼ਾਮ ਵੀ, ਰਾਤ ਵੀ, ਦਿਨੇ ਵੀ, ਹਰ ਵਕਤ ਗਾਉਣਾ ਕਰੀਏ ਉਸ ਪਰਮੇਸ਼ਰ ਨੂੰ।
ਗਾਵਣ ਜੋਗਿਆ,
ਉਹ ਗਾਉਣ ਦੇ ਲਾਇਕ ਹੈ ਪਰਮੇਸ਼ਰ, ਉਸ ਨੂੰ ਗਾਉਣਾ ਕਰੀਏ, ਫਿਰ ਯੋਗ ਬਣਾ ਲਏਗਾ ਜੋ ਗਾਓਗੇ।
ਜੋ ਗੁਰ ਕੀ ਪੈਰੀ ਪਾਹੇ।
ਜਿਹੜਾ ਸਤਿਗੁਰੂ ਸਾਹਿਬ ਦੇ ਚਰਨੀ ਪੈਂਦਾ ਹੈ, ਆਪਣੇ ਆਪ ਨੂੰ ਪਾਉਂਦਾ ਹੈ, ਉਹਨਾਂ ਨੂੰ ਭਾਈ ਹਰੀ ਦੇ ਰਸ ਆਨੰਦ ਨੂੰ ਭੋਗਿਆ ਮਾਣਿਆ ਹੈ, ਬ੍ਰਹਮਾਨੰਦ ਨੂੰ।
ਤਿੰਨੀ ਹਰ ਰਸ ਭੋਗਿਆ। ਸ਼ਲੋਕ ਮਹੱਲਾ ਪੰਜਵਾਂ। ਭੀੜ ਹੋ ਮੋਕਲਾਈ ਕੀਤੀਆਂ ਨੂੰ,
ਸਾਧ ਸੰਗਤ ਜਦੋਂ ਸੁਲੀ ਤੇ ਸਲੱਬੀ ਚੜ੍ਹ ਕੇ ਆਏ ਅੰਮ੍ਰਿਤਸਰ ਸਾਹਿਬ ਦੇ ਉੱਤੇ, ਉਸ ਵੇਲੇ ਅੰਮ੍ਰਿਤਸਰ ਸਾਹਿਬ ਦੀ ਸੰਗਤ ਨੇ ਗੁਰੂ ਅਰਜਨ ਸਾਹਿਬ ਅੱਗੇ ਬੇਨਤੀ ਕੀਤੀ, ਮਹਾਰਾਜ ਸਾਹਿਬ ਨੇ ਰੱਖਿਆ ਕੀਤੀ ਸਿੱਖਾਂ ਦੀ। ਉਸ ਵੇਲੇ ਸਲੱਬੀ ਜਿਹੜਾ ਸੀ, ਇਹ ਤਾਂ ਗੋਇੰਦਵਾਲ ਸਾਹਿਬ ਦੇ ਮੰਡ ਵਿੱਚ ਹੀ ਸਜਦਾ ਨਹੀਂ ਮਾਰ ਦਿੱਤਾ ਸੀ।
ਸੁਲੀ ਜਿਹੜਾ ਦਿੱਲੀਓਂ ਚੜ੍ਹ ਕੇ ਆਇਆ ਸੀ ਫੌਜ ਲੈ ਕੇ ਗੁਰੂ ਅਰਜਨ ਸਾਹਿਬ ਤੇ, ਉਹ ਸਾਧ ਸੰਗਤ ਜੀ ਆਵੇ ਵੇਖਦਾ ਪਿਰਸੀਆ ਪਿਰਸੀਏ ਦੇ, ਉਹ ਗੁਰੂ ਕੇ ਕੋਠੇ ਦੇ ਵਿੱਚ ਆਵੇ ਵੇਖਣ ਗਏ, ਉਹਦੇ ਸੜ ਕੇ ਮਰ ਗਿਆ ਸੀ। ਇਸ ਪ੍ਰਕਾਰ ਮਨ ਸੰਗਤ ਦੀ ਰੱਖਿਆ ਕੀਤੀ।
ਭੀੜੋ ਮੋਕਲਾਈ ਕੀਤੀਆਂ,
ਮਹਾਰਾਜ ਨੇ ਕਿਹਾ ਜਿਹੜੀ ਭੀੜ ਬਿਪਤਾ ਸੀ ਨਾ ਗੁਰਸਿੱਖੋ, ਉਸ ਤੋਂ ਮੁਕਲਾਈ ਤੁਹਾਨੂੰ ਛਡਾਉਣਾ ਕੀਤਾ ਵਾਹਿਗੁਰੂ ਨੇ।
ਸਭ ਰਖੇ ਕੁਟੰਬੈ ਨਾਲ।
ਹੇ ਗੁਰਸਿੱਖੋ, ਅੰਮ੍ਰਿਤਸਰ ਸਾਹਿਬ ਦੀ ਸੰਗਤ ਡੋਲੋ ਨਾ, ਸਾਰੇ ਪਰਿਵਾਰਾਂ ਦੇ ਸਮੇਤ ਤੁਹਾਡੀ ਰੱਖਿਆ ਕੀਤੀ ਹੈ, ਕਿਸੇ ਪ੍ਰਕਾਰ ਤੱਤੀ ਹਵਾ ਨਹੀਂ ਤੁਹਾਨੂੰ ਲੱਗੇਗੀ। ਇਹ ਵਾਕ ਕੀਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ। ਇਸੇ ਪ੍ਰਕਾਰ
ਭੀੜੋ ਮੋਕਲਾਈ ਕੀਤੀਆਂ,
ਭੀੜ ਕਿਹੜੀ ਬਿਪਤਾ ਪੈਂਦੀ ਕਾਲ ਦੀ ਜਦੋਂ ਆ ਕੇ ਪੁਰਖ ਦੇ, ਉਸ ਕਾਲ ਦੀ ਜਮਾਂ ਦੀ ਭੀੜ ਤੋਂ ਮੋਕਲਾਈ ਛੁਟਾਉਣਾ ਕੀਤਾ ਗੁਰੂ ਸਾਹਿਬ ਨੇ, ਮੋਕਲੇ ਕੀਤਾ, ਉਹਨਾਂ ਨੂੰ ਛੁਡਾ ਦਿੱਤਾ ਬੰਧਨਾਂ ਤੋਂ।
ਸਭ ਰਖੇ ਕੁਟੰਬੈ ਨਾਲ।
ਸਾਰੇ ਉਹਨਾਂ ਦੇ ਪਰਿਵਾਰ ਜਿਹੜੇ ਸਤਸੰਗੀ ਸੀ ਉਹਨਾਂ ਦੀ ਵੀ ਰੱਖਿਆ ਕੀਤੀ, ਅੰਤਰਜਾਮੀ ਕਾਲ ਤੋਂ ਜਮਾਂ ਤੋਂ ਬਚਾ ਲਿਆ। ਐਵੇਂ ਭੀੜ ਪੈਂਦੀ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਆ ਕੇ ਪੁਰਖ ਦੇ ਉੱਤੇ ਜਦੋਂ ਕੋਈ ਚਿੱਤ ਇਕਾਗਰ ਕਰਨਾ ਚਾਹੇ, ਇਹਨਾਂ ਤੋਂ ਵੀ ਆਪਦੇ ਭਗਤਾਂ ਸੰਤਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਰੱਖਣਾ ਕੀਤਾ ਹੈ। ਔਕੜ ਨਹੀਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਭੀੜ ਬਿਪਤਾ ਨਹੀਂ ਪੈਣ ਦਿੱਤੀ ਹੈ।
ਸਭ ਰਖੇ ਕੁਟੰਬੈ ਨਾਲ।
ਸਾਰਾ ਉਹਨਾਂ ਕੁਟੰਬ ਜਿਹੜਾ ਦੈਵੀ ਸੰਪਦਾ ਹੈ, ਦੈਵੀ ਸੰਪਦਾ ਨੂੰ ਵੀ ਆਸਰੀ ਸੰਪਦਾ ਦਬਾ ਨਹੀਂ ਸਕੀ, ਦੈਵੀ ਸੰਪਦਾ ਦੇ ਨਾਲ ਹੀ ਰੱਖਿਆ ਕੀਤੀ ਹੈ ਉਹਨਾਂ ਦੀ।
ਕਾਰਜ ਆਪ ਸਵਾਰਿਆਨ,
ਸ਼ਾਂਤੀ ਰੂਪ ਉਹਦੇ ਇਸਤਰੀ ਹੈ, ਗਿਆਨ ਰੂਪੀ ਪੁੱਤਰ ਹੈ, ਪਰਿਵਾਰ ਹਨ ਉਹਨਾਂ ਦਾ।
ਕਾਰਜ ਆਪ ਸਵਾਰਿਆਨ,
ਕਾਰਜ ਬ੍ਰਹਮ ਦੀ ਪ੍ਰਾਪਤੀ ਦੇ ਗਿਆਨ ਦੇ ਕਾਰਜ ਵਿਵਹਾਰਕ ਪਰਮਾਰਥਕ ਅਤੇ ਇਹ ਸਾਰੇ ਆਪ ਹੀ ਸਵਾਰ ਦਿੱਤੇ ਹਨ।
ਸੋ ਪ੍ਰਭ ਸਦਾ ਸੰਭਾਲ।
ਉਸ ਪ੍ਰਭੂ ਨੂੰ ਭਾਈ ਸਦਾ ਸੰਭਾਲਣਾ ਕਰੋ, ਯਾਦ ਕਰੋ ਹਰ ਵਕਤ ਵਾਹਿਗੁਰੂ ਨੂੰ।
ਪ੍ਰਭ ਮਾਤ
ਤਗੜੇ ਰਿਹਾ ਕਰੋ ਸਿੰਘੋ, ਟੂਲ ਜੀ ਲਾ ਕੇ ਡਿੱਗ ਪੈਂਦੇ ਹੋ ਸਿਆਣੇ ਹੋ ਕੇ ਵੀ, ਐਡੇ ਐਡੇ ਗਿਆਨੀ ਤੇ ਵਿਦਵਾਨ ਤੇ ਪ੍ਰਚਾਰਕ ਹੋ ਕੇ ਵੀ ਸਮਝਦੇ ਨਹੀਂ, ਬਾਣੀ ਪੜ੍ਹਨ ਵੇਲੇ ਉਹ ਕਰਦੇ ਹੋ।
ਪ੍ਰਭ ਪ੍ਰਭ ਮਾਤ ਪਿਤਾ ਕੰਠ ਲਾਇ ਦਾ,
ਪ੍ਰਭੂ ਅਕਾਲ ਪੁਰਖ ਐਸਾ ਮਾਤਾ ਪਿਤਾ ਦੀ ਨਿਆਈ ਹੈ, ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਪਾ ਜਗ ਦਿਖਾਇਆ, ਅਭੇਦ ਨਿਸ਼ਚੈ ਰੂਪੀ ਕੰਠ ਦੇ ਨਾਲ ਲਾਉਂਦਾ ਹੈ।
ਲਹੁੜੇ ਬਾਲਕ ਪਾਲ।
ਲੋੜੇ ਜਿਵੇਂ ਛੋਟੇ ਬੱਚਿਆਂ ਨੂੰ ਮਾਤਾ ਪਿਤਾ ਪਾਲਣਾ ਕਰਦੇ ਆ, ਕੁੱਛੜ ਚੱਕ ਕੇ ਐਂ ਪਾਲਣਾ ਕਰਦਾ ਹੈ ਉਹਨਾਂ ਨੂੰ ਸੱਚੇ ਪਾਤਸ਼ਾਹ ਆਪਣੀ ਸਮਾਧ ਰੂਪੀ ਕੁੱਛੜ ਚ ਟੱਕ ਚੱਕ ਚੱਕ ਕੇ ਪਾਲਣਾ ਕਰ ਰਿਹਾ ਹੈ।
ਦਇਆਲ ਹੋਏ ਸਭ ਜੀ ਜੰਤਰ,
ਜਿੰਨੇ ਜੀ ਜੰਤ ਛੋਟੇ ਵੱਡੇ ਆ ਸਾਰੇ ਦਿਆਲੂ ਹੋ ਗਏ।
ਹਰ ਨਾਨਕ ਨਜ਼ਰ ਨਿਹਾਲ।
ਜਦੋਂ ਹਰੀ ਅਕਾਲ ਪੁਰਖ ਨੂੰ ਕਿਰਪਾ ਦ੍ਰਿਸ਼ਟੀ ਕੀਤੀ ਤਾਂ ਨਿਹਾਲ ਹੋ ਗਏ, ਬੰਧਨਾਂ ਤੋਂ ਰਹਿਤ ਹੋ ਗਏ, ਤੱਕਣਾ ਕੀਤਾ ਕਿਰਪਾ ਨਜ਼ਰ ਦੇ ਨਾਲ।
ਮਹੱਲਾ ਪੰਜਵਾਂ। ਵਿਣ ਤੁਧ ਹੋਰ ਜੇ ਮੰਗਣਾ,
ਹੇ ਪਰਮੇਸ਼ਰ, ਤੈਥੋਂ ਬਗੈਰ ਜਿਹੜਾ ਹੋਰ ਕਿਸੇ ਚੀਜ਼ ਦੀ ਮੰਗ ਕਰਨੀ ਹੈ ਜਾਂ ਹੋਰ ਕਿਸੇ ਦੇ ਪਾਸੋਂ ਮੰਗਣਾ ਹੈ,
ਸਿਰ ਦੁੱਖਾਂ ਕੈ ਦੁੱਖ,
ਇਹ ਦੁੱਖਾਂ ਦੇ ਸਿਰੋਮਣੀ ਦੁੱਖ ਨੂੰ ਚਿੰਬੜਦੇ ਆ ਪੁਰਖ ਨੂੰ। ਕੋਈ ਦੇਵੀ ਦੇਵਤਿਆਂ ਨੂੰ ਮੰਗੇ, ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲ ਢਮੱਕਾ ਸਰਵਰ ਦਾ ਜਿਹੜੇ ਕਰਦੇ ਹੈ, ਦੁੱਖਾਂ 'ਚੋਂ ਸਿਰੋਮਣੀ ਦੁੱਖ ਜੰਮਣ ਮਰਨ ਦਾ ਉਹਨਾਂ ਦੇ ਪਿਆ ਰਹਿੰਦਾ ਹੈ। ਹੇ ਪਰਮੇਸ਼ਰ, ਤੇਰੀ ਪ੍ਰਾਪਤੀ ਦੇ ਬਿਨਾਂ ਜਿਹੜੇ ਹੋਰ ਪਦਾਰਥ ਹੈ, ਨਾਸਵੰਤ, ਰਿੱਧੀਆਂ ਸਿੱਧੀਆਂ ਆਦਿਕ ਵੀ ਜਿਹੜੀਆਂ ਮੰਗਣੀਆਂ ਹਨ, ਇਹ ਦੁੱਖਾਂ 'ਚੋਂ ਸਿਰੋਮਣੀ ਅਗਿਆਨ ਦਾ ਦੁੱਖ ਉਹਨਾਂ ਨੂੰ ਚਿੰਬੜਿਆ ਹੋਇਆ, ਅਗਿਆਨ ਕਰਕੇ ਜੰਮਦੇ ਮਰਦੇ ਰਹਿੰਦੇ ਹਨ।
ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ,
ਸਾਨੂੰ ਸੱਚੇ ਪਾਤਸ਼ਾਹ ਨਾਮ ਦੀ ਦਾਤ ਦੇ ਕੇ ਸੰਤੋਖੀਆ ਸੰਤੋਖ ਕਰਦੇ, ਸੰਤੋਖੀਆਂ ਦੀ ਸੰਗਤ ਦਿਓ ਤੇ ਨਾਮ ਦੀ ਦਾਤ ਦਿਓ ਸਾਡੇ ਤਾਈਂ, ਸਾਡੇ ਚਿੱਤ ਨੂੰ ਸੰਤੁਸ਼ਟ ਕਰ ਦਿਓ ਮਹਾਰਾਜ ਨਾਮ ਦੀ ਦਾਤ ਦੇ ਕੇ।
ਉਤਰੈ ਮਨ ਕੀ ਭੁੱਖ,
ਇਹ ਜਿਹੜੀ ਮਨ ਦੀ ਆਸਾ ਪਦਾਰਥਾਂ ਦੀ ਭੁੱਖ ਹੈ, ਇਹ ਸਾਡੀ ਉਤਰ ਜਾਏ, ਬਖਸ਼ਿਸ਼ ਕਰੋ ਸੱਚੇ ਪਾਤਸ਼ਾਹ।
ਗੁਰ ਵਣ ਤਿਣ ਹਰਿਆ ਕੀਤਿਆ।
ਫੇਰ ਸਤਿਗੁਰੂ ਨਾਨਕ ਦੇਵ ਜੀ ਆਪ ਤਾਂ ਬਿਰਛਾਂ ਨੂੰ ਵੀ ਹਰੇ ਕਰ ਦਿੱਤਾ। ਬਿਰਛਾਂ ਦੀ ਨਿਆਈ ਅੱਕਾਂ ਨੂੰ ਸਾਧ ਸੰਗਤ ਜੀ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਭੁੱਖ ਲੱਗੀ ਸੀ, ਬਿਹਾਰ ਦੇ ਇਲਾਕੇ 'ਚ ਗੁਰੂ ਸਾਹਿਬ ਵਿਚਰ ਰਹੇ ਸੀ ਕਿ ਮਰਦਾਨਿਆਂ ਆ ਅੱਕ ਦੇ ਫਲ ਖਾ ਲਾ। ਮਹਾਰਾਜ ਕਹਿੰਦਾ ਜ਼ਹਿਰ ਚੜ੍ਹ ਜੂ, ਨਹੀਂ ਕਹਿੰਦੇ ਤੂੰ ਛਕ, ਜ਼ਹਿਰ ਨਹੀਂ ਚੜ੍ਹੇਗੀ ਤੇ ਲਾਲਚ ਕਰਕੇ ਪੱਲੇ ਨਾ ਬੰਨੀ। ਜੋ ਮਰਦਾਨਾ ਖਾਣ ਲੱਗਾ, ਅੱਕ ਵਿੱਚ ਕਿਹੜੀ ਗੁਠਲੀ ਸੀ, ਸਾਰੇ ਬਹੁਤ ਮਿੱਠੀਆਂ ਬਣ ਗਈਆਂ, ਖਾ ਖਾ ਕੇ ਰੱਜ ਗਿਆ। ਰੱਜ ਕੇ ਗੁਰੂ ਸਾਹਿਬ ਵੱਲ ਨੂੰ ਕੰਡ ਕਰ ਲਈ ਤੇ ਬੂਟੇ ਵੱਲ ਨੂੰ ਮੂੰਹ ਕਰਕੇ ਝੋਲੀ 'ਚ ਪਾ ਲਏ, ਕਹਿੰਦੇ ਇੱਕ ਡੰਗ ਦੇ ਹੋਰ ਰੱਖ ਲਈਏ। ਇਸ ਪ੍ਰਕਾਰ ਰੱਖ ਲਿਆ। ਆ ਕੇ ਮਹਾਰਾਜ ਕਹਿੰਦੇ ਹੁਣ ਰੱਜ ਲਿਆ ਕਿ ਹਾਂ ਜੀ, ਚੰਗਾ ਸੁਣਾ Kirtan. Kirtan ਸੁਣਾਇਆ। ਫਿਰ ਦੂਏ ਦਿਨ ਗੁਰੂ ਸਾਹਿਬ ਤੋਂ ਚੋਰੀ ਅੱਖ ਬਚਾ ਕੇ ਉਹ ਅੱਕ ਦੇ ਫਲ ਖਾ ਲਏ। ਜੋ ਖਾ ਲਏ, ਜ਼ਹਿਰ ਚੜ੍ਹ ਗਈ ਉਸੇ ਵੇਲੇ। ਫਿਰ ਕਦੇ ਪੇਟ ਨੂੰ ਨੱਪੇ, ਕਦੇ ਸਿੱਧਾ ਹੋ ਕੇ ਬੈਠੇ, ਕਦੇ ਨੱਕ ਮਰੋੜੇ, ਕਦੇ ਲੱਤਾਂ ਪਸਾਰੇ। ਇਸ ਤਰ੍ਹਾਂ ਦੀ ਹਾਲਤ ਵੇਖ ਕੇ ਕਹਿੰਦੇ ਮਰਦਾਨੇ ਇਹ ਕੀ ਕੀਤਾ? ਮਹਾਰਾਜ ਆਪ ਦੀ ਆਗਿਆ ਨਹੀਂ ਲਈ, ਮੈਂ ਫਲ ਰੱਖ ਲਏ ਸੀ। ਮੈਂ ਕਿਹਾ ਉਹੋ ਜਿਹੇ ਫਲ ਹੋਣਗੇ, ਇਹ ਤਾਂ ਮਹਾਰਾਜ ਜ਼ਹਿਰੀਲੇ ਅੱਕ ਦੇ ਫਲ ਹੈ। ਮਹਾਰਾਜ ਕਹਿੰਦੇ ਚੰਗਾ, ਇੱਕ ਅੱਕ ਦਾ ਫਲ ਹੋਰ ਤੋੜ ਕੇ ਮਹਾਰਾਜ ਕੋਲੇ ਖੜੇ ਤੋਂ ਦੇ ਦਿੱਤਾ, ਲੈ ਚੂਰਨ ਤੈਨੂੰ ਦਿੰਦੇ ਹੈ। ਉਸ ਵੇਲੇ ਜ਼ਹਿਰ ਅੱਕ ਦੀ ਉਤਰ ਗਈ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਬਿਰਛ ਜਿਹੜੇ ਅੱਕਾਂ ਦੇ ਸੀ ਉਹਨਾਂ ਨੂੰ ਅੰਬਾਂ ਨਾਲੋਂ ਵੀ ਮਹਾਰਾਜ ਸਾਨੂੰ ਮਿੱਠੇ ਬਣਾ ਦਿੱਤਾ। ਤੇ ਤਿਰਨ ਕੱਖਾਂ ਦੀ ਨਹੀਂ, ਜਿਹੜੇ ਰੀਠੇ ਸੀ ਸਾਧ ਸੰਗਤ ਜੀ ਉਹਨਾਂ ਦੇ ਤਾਈਂ ਮਿੱਠੇ ਕਰਤਾ। ਸਿੱਧਾਂ ਨੂੰ ਕਿਹਾ ਸਿੱਧੋ ਆਹ ਦੇਖੋ ਰੀਠੇ ਵੀ ਮਿੱਠੇ ਹੋ ਗਏ ਹੈ। ਜੋ ਭੰਗਰਨਾਥ ਨੂੰ ਚੱਕ ਕੇ ਮੂੰਹ 'ਚ ਪਾਇਆ ਤੇ ਮਿੱਠਾ, ਦਰਖਤ ਦੇ ਉੱਤੇ ਚੜ੍ਹ ਗਿਆ, ਆਪਦੇ ਡਾਹਣੇ ਵੱਲ ਖਾਣ ਲੱਗਾ ਤਾਂ ਕੌੜੇ ਲੱਗੇ। ਫਿਰ ਮਹਾਰਾਜ ਕਹਿੰਦੇ ਸਾਡੇ ਵੱਲ ਦੇ ਡਾਹਣੇ ਨੂੰ ਤੱਕ। ਜਦੋਂ ਉਸ ਪਾਸੇ ਆਏ ਤਾਂ ਮਿੱਠੇ ਫਲ ਖਾਧੇ। ਇਉਂ ਮਹਾਰਾਜ ਸਾਹਿਬ ਸਾਧ ਸੰਗਤ ਜੀ ਬਿਰਛਾਂ ਨੂੰ, ਅੱਕ ਨੂੰ ਅੰਬ ਬਣਾ ਤੇ ਅਤੇ ਰੀਠਿਆਂ ਨੂੰ ਮਿੱਠੇ ਬਣਾ ਦਿੱਤਾ ਸੱਚੇ ਪਾਤਸ਼ਾਹ ਜੀ ਨੇ, ਸ਼ਹਿਦ ਵਰਗੇ ਮਿੱਠੇ ਬਣਾ ਤੇ। ਇਉਂ ਬਿਰਛਾਂ ਨੂੰ ਤੇ ਕੱਖਾਂ ਨੂੰ ਵੀ ਸੱਚੇ ਪਾਤਸ਼ਾਹ ਨੇ ਹਰੇ ਕਰ ਦਿੱਤਾ ਆਪਦੀ ਸ਼ਕਤੀ ਦੇ ਨਾਲ। ਸੱਚੇ ਪਾਤਸ਼ਾਹ ਨੇ Kirtan ਗਾ ਕੇ, ਸ਼ਬਦ ਗਾ ਕੇ।
ਨਾਨਕ ਕਿਆ ਮਨੁੱਖ।
ਭਲਾ ਭਈ ਮਨੁੱਖ ਨੂੰ ਮਹਾਰਾਜ ਸਾਹਿਬ ਨੂੰ ਸੁਧਾਰਨਾ ਕੀ ਔਖਾ ਹੈ? ਜੇ ਸੱਚੇ ਪਾਤਸ਼ਾਹ ਚਾਹਣ ਮਨੁੱਖਾਂ ਨੂੰ ਤਾਂ ਮਹਾਰਾਜ ਨੇ ਕਿਹਾ ਪ੍ਰੇਤੋਂ Kirtan ਦੇਵਤਾ ਤਨ ਕਰਨੇ ਹਾਰੇ, ਪ੍ਰੇਤਾਂ ਨੂੰ ਵੀ ਦੇਵਤੇ ਬਣਾ ਸਕਦੇ ਹੈ, ਤੇ ਮਨੁੱਖ ਦੀ ਕਲਿਆਣ ਕਰਨੀ ਕੀ ਔਖੀ ਹੈ? ਇਹੋ ਜਿਹੇ ਸਤਿਗੁਰੂ ਨੂੰ ਛੱਡ ਕੇ ਕੀ ਮਨੁੱਖਾਂ ਦੀ ਆਸ ਕਰਦੇ ਫਿਰਦੇ ਹੋ? ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਕਿਸੇ ਮਨੁੱਖ ਦੀ ਆਸ ਨਾ ਰੱਖੋ। ਸਤਿਗੁਰੂ ਸੱਚੇ ਪਾਤਸ਼ਾਹ ਨੇ ਮਾਨਵ ਸਰੀਰ ਜਿਹੜੇ ਸੀ, ਤਰਨ ਇੰਦਰੇ, ਇਹ ਸਾਰਿਆਂ ਨੂੰ ਹਰੇ ਨਾਮ ਦੇ ਰੰਗਣਾ ਕਰਕੇ ਕਰ ਦਿੱਤਾ ਹੈ। ਉਹਨਾਂ ਨੂੰ ਛੱਡ ਕੇ ਕੀ ਮਨੁੱਖਾਂ ਦੀ ਆਸ ਰੱਖਦੇ ਹੋ?
ਪੌੜੀ। ਸੋ ਐਸਾ ਦਾਤਾਰ।
ਉਹ ਇਹੋ ਜਿਹੇ ਸਤਿਗੁਰੂ ਸੱਚੇ ਪਾਤਸ਼ਾਹ ਦਾਤੇ ਹਨ, ਮਨ ਚੋਂ ਕਦੇ ਨਹੀਂ ਭੁੱਲਣਾ ਚਾਹੀਦਾ।
ਮਨਹੁ ਨਾ ਵੀਸਰੈ, ਘੜੀ ਨਾ ਮੋਹਤ ਚਸਾ,
ਜਿਨ੍ਹਾਂ ਤੋਂ ਬਿਨਾਂ ਘੜੀ ਇੱਕ ਘੜੀ ਤੇ ਮੋਹਤ ਅੱਧੀ ਘੜੀ, ਚਸਾ ਪੰਦਰਾਂ ਵਾਰੀ ਅੱਖ ਦੇ ਫਰਕਣ ਦਾ ਨਾਂ ਇੱਕ ਵਿਸਵਾ ਹੁੰਦਾ ਹੈ ਤੇ ਪੰਦਰਾਂ ਵਿਸਵਿਆਂ ਦਾ ਇੱਕ ਚਸਾ ਹੁੰਦਾ, ਤੀਹਾਂ ਚਸਿਆਂ ਦਾ ਇੱਕ ਪਲ ਹੁੰਦਾ। ਇੰਨਾ ਚਿਰ ਵੀ ਉਸ ਵਾਹਿਗੁਰੂ ਤੋਂ ਬਿਨਾਂ ਸਰਦਾ ਨਹੀਂ ਸਾਡਾ ਤਾਂ।
ਤਿਸ ਬਿਨ ਨਾ ਸਰੈ। ਅੰਤਰ ਬਾਹਰ ਸੰਗ,
ਉਹ ਅੰਦਰ ਵੀ ਸਾਹ ਜਦੋਂ ਆਉਂਦਾ ਨਾਲ ਹੈ, ਬਾਹਰ ਸੰਸਾਰ 'ਚ ਵੀ ਨਾਲ ਹੈ, ਹਰ ਵਕਤ ਅੰਗ ਸੰਗ ਹੈ।
ਕਿਆ ਕੋ ਲੁਕ ਕਰੈ।
ਉਸ ਵਾਹਿਗੁਰੂ ਤੋਂ ਲੁਕੋ ਕੇ ਕੋਈ ਚੋਰੀ ਚੋਰੀ ਕੀ ਕਰ ਸਕਦਾ ਹੈ? ਉਹ ਅੰਤਰਜਾਮੀ ਹੈ, ਸਭ ਕੁਝ ਜਾਣਦਾ ਹੈ।
ਜਿਸ ਪਤ ਰਖੈ ਆਪ,
ਜਿਸ ਦੀ ਇੱਜ਼ਤ ਸੱਚੇ ਪਾਤਸ਼ਾਹ ਆਪ ਰੱਖਦੇ ਹਨ, ਉਹ ਸਾਧ ਸੰਗਤ ਜੀ ਸੰਸਾਰ ਸਮੁੰਦਰ ਤੋਂ ਪੁਰਖ ਤਰ ਜਾਂਦੇ ਆ, ਮੁਕਤ ਹੋ ਜਾਂਦੇ ਹਨ।
ਸੋ ਭਵਜਲ ਤਰੈ। ਭਗਤ ਗਿਆਨੀ ਤਪਾ,
ਉਹਦਾ ਨਾਂ ਹੀ ਭਗਤ ਹੈ ਜਿਹੜਾ ਪ੍ਰੇਮਾ ਭਗਤੀ ਕਰਦਾ, ਉਹੀ ਗਿਆਨੀ ਜਿਹੜਾ ਸਰੂਪ ਨੂੰ ਜਾਣਦਾ ਹੈ, ਉਹੀ ਤਪਾ ਜਿਹੜੀ ਸੇਵਾ ਕਰਦਾ। ਗੁਰ ਸੇਵਾ ਤਪਾ ਸਿਰ ਤਪਸਾਰ।
ਜਿਸ ਕਿਰਪਾ ਕਰੈ
ਜਿਹਦੇ ਤੇ ਵਾਹਿਗੁਰੂ ਕਿਰਪਾ ਕਰੇ ਉਹੀ ਸੇਵਾ ਚਿੱਤ ਦੀ ਇਕਾਗਰਤਾ ਰੂਪੀ ਤਪ ਕਰਦਾ ਹੈ। ਉਹੀ ਭਾਈ ਭਗਤ ਹੈ, ਪ੍ਰੇਮਾ ਭਗਤੀ ਕਰਦਾ ਹੈ। ਉਹੀ ਸਾਰਿਆਂ 'ਚ ਵਾਹਿਗੁਰੂ ਵੇਖਦਾ ਗਿਆਨੀ ਹੈ, ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕਰ ਦਿੰਦਾ।
ਸੋ ਪੂਰਾ ਪ੍ਰਧਾਨ।
ਉਹੀ ਪੂਰਾ ਇਸ ਲੋਕ ਵਿੱਚ ਕਾਮ ਕ੍ਰੋਧ ਨੂੰ ਜਿੱਤ ਕੇ, ਕਿਉਂਕਿ ਜਿਨ ਮਿਲ ਮਾਰੇ ਪੰਜ ਸੂਰਵੀਰ ਐਸੋ ਕੌਣ ਬਲੀ ਰੇ, ਜਿਨ ਪੰਜ ਮਾਰ ਬਦਾਰ ਗੁਦਾਰੇ ਸੋ ਪੂਰਾ ਏ ਕਲੀ ਰੇ। ਪੰਜਾਂ ਨੂੰ ਮਾਰਨ ਵਾਲਾ ਉਹ ਪੂਰਾ ਹੈ, ਪ੍ਰਧਾਨ ਮੁਖੀ ਹੈ ਪਰਲੋਕ ਵਿੱਚ।
ਜਿਸਨੂੰ ਬਲ ਧਰੈ,
ਜਿਹਦੇ ਅੰਦਰ ਵਿਵੇਕ ਦਾ ਬਲ, ਆਪਦੇ ਨਾਮ ਦਾ ਬਲ ਸੱਚੇ ਪਾਤਸ਼ਾਹ ਧਰ ਦਿੰਦਾ, ਰੱਖ ਦਿੰਦਾ ਹੈ।
ਜਿਸਹਿ ਜਰਾਏ ਆਪ,
ਜਿਹਨੂੰ ਗੁਰੂ ਸਾਹਿਬ ਜੀ ਆਪ ਅਜਰ ਜਰਾ ਦੇਵੇ।
ਸੋਈ ਅਜਰ ਜਰੈ।
ਅਜਰ ਕਾਮ ਕ੍ਰੋਧ ਜਰੇ ਨਹੀਂ ਜਾਂਦੇ, ਜਦੋਂ ਆ ਚਿੰਬੜਦੇ ਐ ਉਦੋਂ ਵਕਾਰੀ ਬੜੇ ਬੜੇ ਰਿਸ਼ੀ ਮੁਨੀ ਵੀ ਹੋ ਜਾਂਦੇ ਐ। ਇਹ ਜਿਨ੍ਹਾਂ ਦੇ ਕਾਮ ਕ੍ਰੋਧ ਆਪ ਰੋਕ ਕੇ ਸੱਚੇ ਪਾਤਸ਼ਾਹ ਅਜਰ ਅਵਸਥਾ ਨੂੰ ਜਰਾਵੇ, ਉਹੀ ਜਰ ਸਕਦੇ ਐ। ਜਦੋਂ ਮਾੜਾ ਜਿਹਾ ਸੁੱਖ ਹੋ ਜਾਂਦਾ ਹੈ, ਉਸੇ ਵੇਲੇ ਆਨੰਦ ਨੂੰ ਦੱਸਣਾ, ਮੈਨੂੰ ਇੰਨਾ ਪ੍ਰਕਾਸ਼ ਹੋ ਗਿਆ, ਮੈਨੂੰ ਇੰਨਾ ਆਨੰਦ ਆ ਗਿਆ, ਮੈਨੂੰ ਐ ਸ਼ਹੀਦ ਸਿੰਘਾਂ ਨੇ ਦਰਸ਼ਨ ਦਿੱਤੇ, ਮੈਂ ਇਸ ਤਰ੍ਹਾਂ ਬ੍ਰਹਮ ਦੇ ਦਰਸ਼ਨ ਕੀਤੇ। ਇਹ ਜਰਿਆ ਨਹੀਂ ਜਾਂਦਾ ਆਨੰਦ ਉਸ ਵੇਲੇ। ਉਹੀ ਆਦਮੀ ਹੋਣ ਨਜ਼ੀਕ ਖੁਦਾ ਦੇ ਭੇਤ ਨਾ ਕਿਸੇ ਦੇਣ, ਅਜਰ ਅਵਸਥਾ ਨੂੰ ਉਹੀ ਜਰਦੇ ਐ ਜਿਨ੍ਹਾਂ ਦੇ ਉੱਤੇ ਮਹਾਰਾਜ ਸਾਹਿਬ ਕਿਰਪਾ ਦੀ ਸੋਈ ਜਿਸੇ ਜਰਾਏ ਆਪ,
ਜਿਸਹਿ ਜਰਾਏ ਆਪ,
ਜਿਹਨੂੰ ਅਜਰ ਸ਼ਕਤੀ ਆਪ ਜਰਾ ਦੇਵੇ।
ਸੋਈ ਅਜਰ ਜਰੈ।
ਇਹ ਅਜਰ ਸ਼ਕਤੀ ਹੈ ਜਿਹੜਾ ਆਨੰਦ ਵਾਹਿਗੁਰੂ ਦਾ ਰਹਿਣ ਰਹਿੰਦਾ ਨਹੀਂ, ਆਦਮੀ ਮਨ ਮਾੜਾ ਜਿਹਾ ਇਕਾਗਰ ਹੋ ਜਾਏ ਉਦੋਂ ਦੱਸਣ ਲੱਗ ਜਾਂਦਾ ਹੈ। ਫਿਰ ਇਸ ਆਨੰਦ ਨੂੰ ਜਿੰਨਾ ਲੁਕੋ ਕੇ ਰੱਖੇ ਓਨਾ ਉਹਦੇ ਅੰਦਰ ਵੱਧਦਾ ਰਹਿੰਦਾ। ਜਿਹੜਾ ਬੋਲਣ ਲੱਗ ਜੇ ਭਾਫ ਵਾਂਗੂ ਨਿਕਲ ਜਾਂਦਾ, ਘਟ ਜਾਂਦਾ, ਫਿਰ ਉਹਦਾ ਹਮੇਸ਼ਾ ਨਹੀਂ ਰਹਿ ਸਕਦਾ। ਇਸ ਪ੍ਰਕਾਰ ਉਹ ਅਜਰ ਅਵਸਥਾ ਨੂੰ ਜਰ ਸਕਦਾ ਹੈ ਜਿਹਨੂੰ ਮਹਾਰਾਜ ਸਾਹਿਬ ਆਪ ਜਰਾਵੇ।
ਸੋਈ ਅਜਰ ਜਰੈ। ਤਿਸ ਹੀ ਮਿਲਿਆ ਸੱਚ,
ਉਹਨੂੰ ਸੱਚਾ ਪਾਤਸ਼ਾਹ ਅਕਾਲ ਪੁਰਖ ਸਤ ਸਰੂਪ ਮਿਲਿਆ ਹੈ, ਜਿਹੜਾ ਗੁਰੂ ਸਾਹਿਬ ਦੇ ਮੰਤਰ ਨੂੰ ਮਨ 'ਚ ਰੱਖਦਾ ਹੈ, ਹਰ ਵਕਤ ਵਸਾ ਕੇ ਰੱਖਦਾ ਹੈ, ਉਹਨੂੰ ਸੱਚਾ ਪਾਤਸ਼ਾਹ ਮਿਲਦਾ ਹੈ।
ਮੰਤਰ ਗੁਰ ਮਨ ਧਰੈ।
ਇਹ ਕਈ ਪਾਠੀ ਮੰਤਰ ਸੱਚ ਮੰਤਰ ਗੁਰ ਮੰਤਰ ਹੈ, ਵਿਸਰਾਮ ਤਾਂ ਸੱਚ ਤੇ ਹੀ ਸਮਝਣਾ। ਸੱਚੇ ਪਾਤਸ਼ਾਹ ਦਾ ਮੰਤਰ ਗੁਰਾਂ ਦਾ ਜਿਹੜਾ ਮਨ 'ਚ ਧਾਰਦਾ ਹੈ।